ਹੈ ਰਾਤ ਬਰਾਤੇ ਕਿਸੇ ਨੇ ਵੀ ਸੱਟ ਚੋਟ ਲਾ ਕੇ ਚੱਲ ਜਾਣ ਤੇ ਕਿਵੇਂ ਬਣੂਗੀ ਗੱਲ? ਕਿਉਂ ਭਾਈ ਜੀ? ਹੈ ਦੇਖੋ, ਆ ਅੱਗੇ ਨਾ ਨੰਬਰ, ਅੱਗੇ ਵੀ ਨੰਬਰ ਨਹੀਂ, ਕੋਈ ਪਿੱਛੇ ਨੰਬਰ ਨਹੀਂ। ਇਹ ਤਾਂ ਰੱਖ ਪਿਆ ਘੱਟੋ ਘੱਟ ਰੂਲ ਰੈਗੂਲੇਸ਼ਨ
ਇਹ ਗਲਤ ਆਈ ਤਾਂ ਕਹਿੰਦੇ ਗਲਤ ਉਹ ਕ੍ਰੈਚਰ ਵਾਲੇ ਚਾਹੀਦੇ ਜੀ।
ਹੈ। ਚੌਂਕ 'ਚ ਨਾ ਇੱਕ ਆਹ ਘੁੰਮਦਾ ਆ ਆਹ ਤੁਹਾਡਾ ਟਿੱਪਰ ਜਿਹੜਾ ਹੈਗਾ ਜੀ, ਨਾ ਇਹਦੇ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ। ਨਹੀਂ, ਕਿਸੇ ਨੇ ਚੌਂਕੀ ਚਾਰ ਚੌਂਕੀ ਚੋਂ ਬੰਦਾ ਭੇਜੋ, ਕਾਰਵਾਈ ਤਾਂ ਕਰੇ। ਮੈਂ ਹਾਂ ਵੀਰ, ਇਹਨੂੰ ਭੇਜੋ ਇੱਥੇ, ਘੱਟੋ ਘੱਟ ਕਾਰਵਾਈ ਤਾਂ ਕਰੇ। ਤੁਸੀਂ ਇੱਕ ਗੱਲ ਦੇਖੋ ਨਾ, ਜੇ ਕੱਲ ਨੂੰ ਇਹਦੇ ਨਾਲ ਭਾਜੀ, ਇਹ ਤਾਂ ਦਿਨ ਦਿਹਾੜੇ ਬਿਨਾਂ ਨੰਬਰ ਦੇ ਗੱਡੀ ਚੱਲ ਰਹੀ ਹੈ, ਤੇ ਜੇ ਕੱਲ ਨੂੰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਕੀ ਕਲੇਮ ਹੋਊਗਾ ਜੀ, ਮੈਨੂੰ ਦੱਸੋ। ਦੇਖੋ ਵੀਰੇ, ਪਿੱਛੇ ਵੀ ਹੈ ਨਹੀਂ ਨੰਬਰ, ਕੋਈ ਪਿੱਛੇ ਨੰਬਰ ਨਹੀਂ ਆ। ਦੇਖੋ, ਨਾ ਡਰਾਈਵਰ ਕੋਲ ਲਾਇਸੈਂਸ ਹੈ। ਹਾਂ, ਪਿੱਛੇ ਵੀ ਨਹੀਂ।
ਕੁਝ ਵੀ ਨਹੀਂ ਹੈ।
ਹਾਂ, ਮਾਲਕ ਦਾ ਭਰੋ। ਇਹ ਤਾਂ ਵਿਚਾਰਾ ਦਿਹਾੜੀਦਾਰ ਡਰਾਈਵਰ ਹੈ, ਇਹਦੇ ਤੇ ਐਫ ਆਈ ਆਰ ਦਰਜ ਕਿਵੇਂ ਹੋਊਗੀ? ਇਹਦੇ ਮਾਲਕ ਤੇ ਭਰੋ ਜੀ F I R. That has to be registered against the complaint has to be registered against the owner. ਉਹ ਤਾਂ ਆਪਣੇ ਮੂੰਹੋਂ ਕਹਿ ਰਿਹਾ ਵੀ ਮੈਂ ਇਹਦਾ ਦਿਹਾੜੀਦਾਰ ਬੰਦਾ ਆ।
ਆਈ ਤਾਂ ਦਿਹਾੜੀ ਦੇ ਸਾਡੇ ਸਾਰਾ ਕੰਮ ਕਾਰ ਖਰਾਬ ਹੋ।
ਫਿਰ ਇਹਦੇ ਓਨਰ ਦਾ ਮ- ਭਰੋ ਜੀ ਚਲਾਨ।
ਭਰਦੇ, ਮਾਲਕ ਦਾ ਨਾਮ ਪੁੱਛ ਕੇ ਨੰਬਰ ਭਰ ਭਰ ਕੇ ਭਰ ਦੇ।
ਹੈਲੋ।
ਇਹ ਵੀ ਡਰਾਈਵਰ ਵੀ ਨਾਲ ਭਰ ਹੋਣਾ ਕਿਉਂਕਿ ਇਹ ਨਾਲ।
ਨਹੀਂ ਨਹੀਂ, ਨਾਲ ਭਰੋ ਸਰ, ਇਹ ਜ਼ਿੰਮੇਵਾਰ ਹੈ ਆਪ।